ਹੱਥ ਮਿਲਣਾ ਕਦੋਂ, ਹੁਣ ਨਹੀਂ ਮਿਲਣਾ ਤੇ। ਜਗਾ ਦੋ ਮਾੜੀ ਤੇ ਚਮਕਾ ਆ ਮਰਾਓ।
ਇੱਥੇ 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 ਲਾ, ਇੱਥੇ ਨਾਲ ਪਿਆ ਜੀ।
ਚਮਕਾ ਆ ਤੇ ਮਰਾਓ। ਲੈ ਆ ਵੀ ਲੱਗੀ ਊ।
ਓ ਯਾਰ,
ਫੜ ਕੇ ਰੱਖ ਲਾ। ਉਹ ਗੁਰਗਾ ਮਰਾ ਦੇ ਚਮਕਾ ਮੈਂ। ਹਾਂ ਲੈ, ਹਾਂ ਅੱਛਾ ਹੈ, ਅੱਛਾ ਹੈ। ਫੇਰ ਇਹ ਲਗਾ ਹੈ, ਫੇਰ ਅੱਛਾ।
ਜਾਂਦੀ ਆ।
ਉਹ ਸਾੜ ਨਾ ਦਿਓ, ਬਾਅਦ ਚ ਲਾ ਲਾਂਗੇ, ਰਹਿਣ ਦੋ। ਜਿਹੜਾ ਬਲੌਗ ਨਹੀਂ ਬਣਾਉਣਾ।
ਹੁਣ ਬਣਾ, ਹੁਣ ਕਰਨਾ।
ਹੋਰ ਕੀ ਗੰਢਿਆ ਗਿੰਦੀ ਕਿੰਨੇ ਦਾ ਹਿਰਨ ਆਂਦਾ ਸੀ? ਆਂਦਾ ਬਾਬਾ ਹਿਰਨ ਲੱਗਣਾ ਵਿੱਚ। ਇੱਕ ਆ ਸ਼ੀਟ ਜੀ ਲੈ ਗਏ ਰੇ ਦੀ।
ਮੈਂ ਤੇਲ ਲਿਆ ਦੇ ਠੰਡਾ ਯਾਰ, ਖਾ ਲਿਆ।
ਥਾਲਾ ਠੰਡੇ ਦਾ ਜਮਾ ਕਰਾ ਗਿਆ ਮੈਨੂੰ ਪੈਸੇ ਜਾਂ ਗਿੰਦੀ ਕਰਾ ਗਿਆ ਜਾਣ ਲੱਗਾ। ਤੈਨੂੰ ਠੰਡਾ ਪਿਆ ਮੈਂ ਤੈਨੂੰ। ਮਜ਼ਰੂ।
ਹਾਂ, ਦੱਸ।
ਦਸ ਮੀਟਰ ਤਾਰ, ਦੋ ਟੇਪ ਰੋਲ,
ਦਸ ਮੀਟਰ ਤਾਰ, ਦੋ ਟੇਪ ਰੋਲ,
ਦੋ ਨਟ ਲਿਆਉਣੇ ਤੂੰ ਦੋ ਇੰਚੀ ਲੰਮੇ।
ਦੋ ਨਟ ਦੋ ਇੰਚੀ ਲੰਮੇ।
ਪਰ ਸਾਲਾ ਡਰਿੱਲ ਕਿਹਦੀ ਲਿਆਵਾਂਗੇ ਨਿੱਕੀ?
ਲੈ ਆਵਾਂਗੇ ਉਹ ਟੈਨਸ਼ਨ ਨਾ ਲੈ।
ਉਹ ਲੈ ਆਵਾਂਗੇ।
ਕਿਉਂਕਿ ਉਹਦੇ ਵਿੱਚ ਦੋ ਨਟ ਪਾਉਣੇ, ਇੱਕ ਉਧਰ ਇੱਧਰ।
ਠੀਕ ਆ।
ਪਾ ਲਾਂਗੇ ਦਸ ਹੋਰ ਦਸ।
ਉਹ ਮੈਨੂੰ ਫੋਨ ਤੇ ਪੁੱਛ ਲਈ ਉਦੋਂ ਨਟ ਜਿਹੜੇ ਮੈਂ ਉਦੋਂ ਦੱਸ ਦੂੰ ਤੈਨੂੰ। ਨਟ ਹੋ ਗਏ, ਫੇਰ ਤੂੰ ਲਿਆਉਣੇ ਈ ਟੇਪਾਂ ਨਟ ਤੇ ਪ- ਟਾਈਆਂ ਲੈ ਆਈ ਛੋਟੀਆਂ ਪੰਜਾਹ, ਜਿਹੜੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ, ਪੰਜਾਹ ਟਾਈਆਂ ਆਈਆਂ ਤੇ ਟੇਪ ਹੋ ਗਈ, ਟਾਈਆਂ ਆਈਆਂ।
ਹੂੰ। ਲਈਏ ਲਈਏ।
ਵਰਮਾ ਆਪਣੇ ਤੋਂ ਹੈਗਾ ਏ। ਇੱਕ ਨਿੱਕਾ ਵਰਮਾ ਵੀ ਲੈ ਆਈ ਜਿਹਦੀ ਡਰਿਲ ਲਿਆਉਣੀ ਨਾਲ, ਠੀਕ ਆ?
ਰੱਖੀਏ, ਫੜੋ ਇਧਰੋਂ।
ਤੇ ਹੋਰ ਆ, ਬਾਕੀ ਬਾਅਦ ਚੋਂ ਇਹਨੇ ਜ਼ਿਆਦਾ ਨੂੰ
ਬਾਈ ਦੱਸ ਦੀ ਯਾਰ, ਕੋਈ ਨਹੀਂ।
ਉਹ ਪੱਤਰੀਆਂ ਲਾ ਕੇ ਤੇ ਆਵੇ ਦੋ ਇੰਚ ਪੱਤਰੀਆਂ ਪੈਣੀਆਂ, ਇੱਕ ਥੱਲੇ ਥੱਲੇ ਉਹ ਛੇਕ ਡਰਿਲ ਆਪਣੀ ਨਾ ਮਾਰ ਲਿਓ, ਥੱਲੜਾ ਛੇਕ।
ਕਿਹੜਾ?
ਥੱਲੇ ਇੱਕ ਪੱਤਰੀ ਪੈਣੀ ਐ ਰੁਕਦੀ ਇੱਥੇ, ਉਹ ਡਰਿਲ ਨਾਲ ਬਾਅਦ ਚ ਛੇਕ ਮਾਰ ਲਾਂਗੇ, ਉਹ ਚ ਵੱਜਾ ਹੋਊਗਾ।
ਵੀਰ ਜੀ, ਕੱਲ ਕੱਲ ਸ਼ਮਸ਼ੇਰ ਹੋਣਾ ਦਾ ਪੇਪਰ ਆਂਦੇ ਵਿੱਚ ਪੈਂਟ ਚਾਹੀਦੀ ਸੀ।
ਧੋਣੇ ਡਰਿਲ।
ਠੀਕ ਹੈ।
ਇੱਧਰ ਅਹ, ਸ਼ਮਸ਼ੇਰ ਹੋਣਾ ਦਾ।
ਹਾਂ।
ਤੇ ਆਂਦਾ ਕਿਹੜੇ ਕਿਹੜੇ ਬਾਬ ਅਹ, ਕਿੱਥੇ ਇਹਦੇ ਪੇਪਰ ਰਾਜੂ ਕੇ ਤਾਰਾ ਸਿੰਘ ਬਾਬੇ ਜੋ ਜੋ ਵੀ ਆਪਾਂ ਨੂੰ ਕੋਈ ਪਤਾ ਲੱਗਣ ਦਿਆ।
ਤਾਰਾ ਸਿੰਘ। ਸ਼ਹੀਦ। ਹਾਂ, ਬਾਦ।
ਆਂਦਾ ਮੈਨੂੰ ਪੈਂਟ ਦਵਾ ਕੇ ਗਏ ਹਾਂ ਕਿਤੇ ਵੀਰ ਜੀ ਭੋਗ ਤੇ।
ਤੇ ਉਹ ਕੁੜਤੇ ਦੀ
ਤੇ ਉਹ ਮੈਨੂੰ ਆਖੇ ਕੋਈ ਕੁੜਤਾ ਪਜਾਮਾ ਹੈਗਾ ਈ ਪੂਰਾ ਹੈਗਾ ਦੱਸ ਆ ਪੈਂਟ ਸਟਾਫ ਬੜਾ ਘੈਂਟ ਲਿਸ਼ਕਦਾ ਏ।
ਲਾਗੋ ਸਟੱਫ ਵਿਖਾ ਲਾ।
ਆ ਆਪਣੇ ਬਸ ਪੱਟ ਦਾ ਸਾਈਜ਼ ਤੇ ਸ਼ੇਰੇ ਹੋਣਾ ਤੇ ਕਮਰ ਦਾ ਸ਼ੇਰੇ ਨੇ ਮੰਨਣ ਨਹੀਂ ਦੇ, ਪਰ ਹੈਗਾ ਵਧੀਆ। ਬਾਕੀ ਹੁਣ ਮੇਲੇ ਤੱਕ
ਬੈਲ ਬਾਟਮ ਸ਼ੇਰਿਆ ਪਾਲਾ।
ਸ਼ੇਰੇ ਨੇ ਤੇ ਸ਼ੇਰਾਂ ਨੂੰ ਉਹਨਾਂ ਨੇ ਇੱਕ ਵੀ ਨਹੀਂ ਪਾਉਣੀ। ਹੁਣ ਸਾਡਾ ਇਰਾਦਾ ਵਾ ਕਿ ਇਹਨੂੰ ਤੇ ਇਹ ਟਾਕੀਆਂ ਬਣ ਗਈਆਂ ਨਾੜੀਆਂ ਨੂੰ।
ਆ ਇੱਥੇ ਹੁਣ ਪੇਟੀ ਵੀਰ ਮਿੱਟ ਕਰਾ ਲਿਓ, ਠੀਕ ਹੈ ਵੀਰ ਜੀ?
ਚੱਲ ਗਏ ਸ਼ਹਿਰ ਆਪਾਂ ਸਮਾਨ ਲਈ ਗਏ ਟਰੈਕਟਰ
ਯਾਰ ਮੇਰੀ ਗੱਲ ਸੁਣਿਓ,
ਹਾਂ ਹਾਂ।
ਦਾ।
ਆਹ ਆਪਾਂ ਤਿੰਨੇ ਨਟ ਵਢਾ ਕੇ ਨਾ ਇੱਥੇ ਪਾ ਦੇਣਾ।
ਉਹ ਨਹੀਂ ਵਢਾਉਣੇ।
ਇਹ ਨਟ ਕਿੱਥੇ ਪਾਉਣੇ?
ਓਏ ਇਹ ਨਟ ਇੱਥੇ ਪਾ ਲਿਓ ਵਢਾ ਕੇ।
ਹਨਾ, ਵਢਾ ਕੇ ਇਹ ਨਟ ਨਹੀਂ ਲਿਆਉਣੇ ਆਪਾਂ।
ਹਾਂ ਹਾਂ। ਆਹ ਇਹ ਨਹੀਂ ਲਿਆਉਣੇ।
ਚਾਰ ਆ
ਇਹ ਕਹਿ ਤੇ ਮੈਂ ਨਟ ਸਾਰੇ ਬੋਲ ਕੇ ਉਹਨੂੰ ਘੱਲਤੇ ਆ।
ਤੇ ਤਿੰਨ ਆ।
ਹਾਂ।
ਹਾਈ ਕਰ ਦੋ ਫਰੈਂਡਸ।
Hi guys, good morning. ਅੱਜ ਤੁਹਾਨੂੰ ਦੱਸਣਾ ਚਾਹੁੰਦੇ ਆ, ਆਪਣਾ ਦੂਜਾ ਦਿਨ ਵਲੌਗ ਨਹੀਂ ਚੱਲਣਾ ਪਿਆ ਵਾ। ਕੱਲ ਅਸੀਂ ਫਿਲਮ ਫੁਲਮ ਵੇਖੀ ਸੀ, ਅੱਜ ਅਸੀਂ ਜੋ ਅੰਮ੍ਰਿਤਸਰੋਂ ਤੁਰੇ, ਅਸੀਂ ਇੱਕ ਵਾਰੀ ਨਹੀਂ ਸਾਡੀ ਜ਼ੁਬਾਨ ਬੰਦ ਹੋਈ। ਸਾਡਾ ਵਲੌਗ ਬਣਾਉਣ ਜੀ ਕਰਦਾ ਸੀ, ਪਰ ਸਾਡਾ ਇਹ ਕੀ ਫੋਨ ਨਾ ਖੋਹ ਕੇ ਲੈ ਜੇ ਕੋਈ। ਆ ਵੇਖੋ, ਇਹ ਸਾਡੇ ਆਹ ਸਾਡਾ ਦਿਆਲਪੁਰ ਬਹੁਤ ਤਰੱਕੀਆਂ ਆ ਪੋਲੀ ਵੇਖੋ ਆਹ ਵੇਖੋ
ਵੇਖੋ ਵੇਖੋ, ਰੋਡ ਵੇਖੋ ਇੱਥੋਂ ਦੇ।
ਗਾਇਸ, ਮੱਝਾਂ ਕਰੋੜ ਕਰੋੜ ਦੀਆਂ, ਇਹ ਵਾਪਸ ਲੱਗੀਆਂ ਇਹਨਾਂ ਦਾ ਡੌਗੀ, ਇਹ ਪੈਟ ਬੋਲ ਆ।
ਡੌਗ ਡੌਗੀ
ਆ ਸ਼ਿਕਾਰੀ ਵੱਡਾ ਹੁੰਦੇ
ਆ ਤੇ ਆ ਯਾਰ, ਜਿਹੜਾ ਗੱਟਾ ਉੱਡਦਾ ਨਾ, ਉਹ ਫਿਰ ਤੜਕੇ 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 ਪਾਊਡਰ ਪੈ ਗਿਆ ਨਾ ਜਿਹੜਾ।
ਹਾਂ। ਅਬੇ ਅਬੇ ਕੀ ਬੋਲ ਰਹਾ ਹੈ? ਤੇ ਉਹ ਦੱਸ ਇਹਨਾਂ ਨੂੰ ਜਿਹੜੀ ਆਪਣੀ ਮੱਝ ਦਿੰਦੀ ਆ ਦੋ ਸੌ ਲੀਟਰ ਦੀ ਇੰਪੀਰੀਅਲ ਦੀ।
ਆ ਯਾਰ,
ਤੇ ਆਪਾਂ ਗਾਇਸ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਯਾਰ, ਰਹਿ ਵੀ ਲੰਘ ਗੱਡੀ ਕੋਈ ਹੁਣ ਆਇਆ ਹੁਣ ਡੇਅਰੀ ਵੀਰ ਜੀ, ਆਪਾਂ ਜਿੱਥੇ ਆਪਾਂ ਡੇਅਰੀ ਫਾਰਮ ਦਾ ਦੁੱਧ ਪਾਉਂਦੇ ਆ, ਪਿੱਛੇ ਆਪਣੀ ਗੱਡੀ ਮੁੜ ਗਈ, ਆਪਾਂ ਵਿੱਚ ਬਾਜੜੇ ਵੀ ਵਿੱਚ ਵੱਜ ਸੱਚੀ ਵੱਜ ਆ ਵੇਖ ਪਿੱਛੇ ਆ ਗੱਡੀ ਕਿ ਗਾਇਸ, ਉਹਨਾਂ ਦਾ ਬੂਹਾ ਨਹੀਂ ਖੁੱਲ੍ਹਾ, ਨਹੀਂ ਤਾਂ ਗੱਡੀ ਪਾ ਕੇ ਵਿੱਚ ਮਾਰ ਦੇਣੀ ਅੰਦਰ।
ਆ ਬੋਲਾ ਡੇਰੀ ਤੇ। ਨਹੀਂ ਨਹੀਂ, ਆ ਦੇਖੋ,
ਆਹ ਵੇਖੋ ਬਈ ਤਰੱਕੀਆਂ ਗਾਇਸ, ਵੇਖੋ ਸਾਡੇ ਇਹ ਤਾਂ ਕੋਈ ਕੁਰਲੀ ਨਹੀਂ ਹੈਗੀ, ਵੇਖੋ ਕੀ ਕੀਤਾ
ਵੇਖੋ ਭਾਈ ਸਾਡੇ ਪਿੰਡ ਦੀਆਂ।
ਬਾਟਰੀ ਡਿਫੈਂਡਰ ਹੀ ਆਉਂਦੀ ਵੇ ਅੱਜ, ਡਿਫੈਂਡਰ ਦਾ
ਆਹੋ, ਡਿਫੈਂਡਰ, ਡਿਫੈਂਡਰ ਦੇ ਹੱਥ
ਉਹ ਨੋਵਾ ਕ੍ਰਿਸ਼ਨਾ ਲੱਗੀ, ਨੋਵਾ ਨੋਵਾ ਲੱਗੀ।
ਸੋਹਣਾ।
ਹਾਂ,
ਜ਼ੂਮ ਜ਼ੂਮ ਮਾਰ ਦਈਏ, ਜ਼ੂਮ
ਇਹ
ਜ਼ੂਮ ਵੇਖ।
ਸਾਲਿਆ ਪੰਜੂ ਅੱਗੇ ਵੱਜਣਾ ਆਪਣਾ ਪੱਕਾ ਹੀ
ਨਹੀਂ ਭਾਈ, ਤਾਂ ਪੱਚੀ ਐਕਸ ਕਰਨਾ ਅੱਜ।
ਤਾਰਾ।
ਨਹੀਂ, ਰਹਿਣ ਦੇ ਦੇ, ਅੱਧਾ ਹੀ ਜਾ ਭਾਈ। ਤੜਕੇ ਤੜਕੇ ਮਾਰਨਿੰਗ ਬਾਈ।
ਮੈਂ ਤੇ ਲੱਗ
ਓਏ, ਗਾਲਾਂ ਨੀ ਕੱਢਣੀਆਂ ਸਾਲਿਆ, ਤੂੰ ਸਿੱਧਾ ਹੀ ਹੋ ਗਿਆ। ਵਿੱਚ ਗਾਇਸ ਫੋਨ ਆ ਗਿਆ ਜੀ।
ਕਾਲਾ ਭਰੀ।
ਮਿੱਤਰੋ, ਡਿਊਟੀ ਲਈ ਆਪਾਂ ਸਾਂਭ ਅੱਜ ਦੀ ਆਪਣੀ, ਤੇ ਪੱਠੇ ਵੱਢ ਕੇ ਤੇ ਆਪਾਂ ਨਾ ਮਤਲਬ ਥੋੜਾ ਜਿਹਾ ਕੰਮ ਜਾਣਾ ਤਰਨ ਤਾਰਨ ਤੱਕ, ਫਿਰ ਆ ਕੇ ਨਾ ਆਪਣੇ ਨਾੜ ਦੀ ਕਰਨੀ ਵਾਇਰਿੰਗ। ਤੇ ਅੱਜ ਆਪਾਂ ਚਲਾ ਦੇਣੀ ਆ, ਠਾ ਠਾ ਕਰਾ ਦੇਣੀ ਆ ਪੂਰੀ। ਫਾਈਨਲ ਚੱਲਣੀਆਂ ਵੀਰ ਮੇਰੇ ਵੀਰੋ, ਛੇ ਫਰੰਟ ਤੇ ਦੋ ਥੱਲੇ ਚੱਲਣੀਆਂ, ਅੱਠ ਬੇਸਾਂ ਚਲਾਉਣੀਆਂ ਅਰਕੀ। ਤੇ ਕੋਈ ਡਿਜ਼ਾਈਨਿੰਗ ਮੁੜ ਕੇ ਉਸ ਤੋਂ ਬਾਅਦ ਕਰਾਂਗੇ, ਪਹਿਲਾਂ ਕਰੀ ਚਲਾ ਕੇ ਵੇਖ ਲਈਏ। ਗੁਰੂ ਨਾਲੇ ਯਾਰ ਜਾਨ ਪੈ ਗਈ
ਕਿੱਥੇ ਵਿਖਾ
ਜਿਹੜੀ ਆਹ ਪੇਟੀ ਲਾਤੀ ਨਾ ਮਗਰ ਆਪਾਂ।
ਇੱਧਰ ਓਏ, ਮਕੈਨਿਕ ਸਾਰੇ ਵੀਰ ਉਹਨਾਂ ਨੂੰ
ਊ
ਸਾਰਾ ਮੋਲਕ ਨੇ ਘਰੋਂ ਕੱਢ ਦੇਣਾ ਸੀ, ਉਹਨੇ ਕਹਿਣਾ ਮੇਰੇ ਤੋਂ ਨਹੀਂ ਹਿੱਸੇ ਭਰੇ ਜਾਣੇ ਇਹਦੇ ਪੈਸੇ।
ਆਹੋ,
ਇਹ ਬਹੁਤ ਸੱਤਰ ਹਜ਼ਾਰ ਇਹਦੀ ਚੱਕ ਦੋ ਗਰੀਬੀ।
ਹੈਂ, ਚੱਕਤੀ ਗਰੀਬੀ।
ਉਹ ਚਲੋ ਲਾਈਏ, ਕਰੀਏ ਤਿਆਰ, ਵਾਇਰਿੰਗ ਕਰੀਏ ਤੇਜ਼।
ਗਰੀਬੀ ਗਾੜੀ ਗਿਆ ਚੱਕੀ ਗਈ ਆਹ
ਜਿਹੜੀ ਆਹ ਪੇਟੀ ਮਗਰ ਲਾਤੀ ਨਾ ਇੱਥੇ ਮਿੱਤਰੋ, ਆਪਾਂ ਲਾ ਦੇਣੇ ਸਪੀਕਰ ਇਹਦੇ ਇੱਥੇ ਹੈ। ਹਾਂਜੀ, ਦੱਸੋ, ਇੰਟਰਵਿਊ ਕਰੋ ਨਾ।
ਗੱਲ ਵੀ ਜੀ, ਆਪਾਂ ਇੱਥੇ ਲਾਉਣ ਲੱਗੇ ਦੋ ਬੇਸਾਂ ਫਾਈਨਲ ਦੀਆਂ ਤੇ ਛੇ ਅੱਗੇ ਤੇ ਇੱਕ ਇੱਥੇ ਆਪਣੇ ਲੱਗਣੇ ਹੋਰ, ਇੱਥੇ ਸਪੀਕਰ ਲੱਗਣੇ ਆਪਣੇ।
ਹੂੰ ਤੇ ਇੱਥੇ ਲੱਗ ਗਏ ਸਪੀਕਰ। ਇੱਥੋਂ ਆਇਆ ਆਪਾਂ ਇਹਨੂੰ ਕਰ ਦੇਣਾ ਮਿੱਤਰੋ ਕਵਰ, ਕਵਰ ਕਵਰ ਕਰ ਦੇਣਾ ਕਵਰ।
ਹੋਰ ਗਾਂਹ ਦਾ ਸੋਚਣ ਦੇ ਆ, ਕਿਉਂਕਿ ਆਪਣਾ ਬੱਲੇ ਲੋਟੇ ਭਾਵੇਂ ਲੋਕੀ ਕਹਿੰਦੇ, ਪਰ ਕ੍ਰੋਕੋਡਾਈਲ ਜੋ ਮਰਜ਼ੀ ਆ, ਬਾਕੀ ਆਪਣੇ ਬੱਲੇ ਲੋਟੇ ਬੱਲੇ ਲੋਟੇ ਦਾ ਨਾਂ ਸੀ
ਕੀ
ਕੰਟਰੋਵਰਸੀ ਕਰਦੇ ਆ, ਕੰਟਰੋਵਰਸੀ।
ਵੀਰ।
ਮਾਮੇ ਸੁਣ ਲਾ ਪਹਿਲਾਂ ਗੱਲ ਯਾਰ। ਮਾਮਾ ਆਂਦਾ ਜੇ ਕਿਤੇ ਆਪਾਂ ਕਿਸੇ ਗੁਰਦੁਆਰੇ ਦਾ ਲੰਗਰ
ਮਮ
ਨਹੀਂ ਨਹੀਂ, ਮੈਂ ਤੇ ਮਨਤੇਜ ਉਹ ਚੱਲ ਜਾਣਾ ਬਸ ਕੱਲ
ਲਾ ਕੇ ਡੱਕਿਆ ਨਾ,
ਹਾਂ,
ਚੱਲ।
ਉੱਥੇ ਕਥਾ ਲਾਉਣੀ ਆ। ਜੇ ਸਮਝ ਲੈ ਦੋ ਜਣੇ ਤੇਰੇ ਸਪੋਰਟ ਚ ਅੱਗੇ ਮੁੜ ਕੇ ਸਾਰੇ ਹੋ ਜਾਣਾ ਏ।
ਸੱਤ ਵਜੇ ਨੇ ਪਾਸ਼ੂ।
ਤੇ ਤੂੰ ਹੁਣ
ਓਏ ਮੈਨੂੰ ਘੜੀ ਵਾਇਰਿੰਗ ਕਰ ਲੈਂਦਾ ਹੁਣ। ਉਹ ਲੈ, ਉਹ ਆ ਸਾਲਾ ਲੋਹ ਵੀ ਹੋ ਗਈ ਆ,
ਹੋ ਗਈ ਆ,
ਇਹ ਲੋਹ ਵੀ ਹੋ ਗਈ ਜੇ, ਪਰ ਐਂਡਲਾ ਛੇਕ ਮਾਰ ਗਈ ਜੇ ਆਪਣਾ।
ਮਾਰ ਗਈ ਆ ਤੇ ਬਾਹਰ ਨਹੀਂ ਬੇਟੀਆਂ ਦਾ।
ਆਹੋ ਫੜੋ, ਠੀਕ ਹੈ, ਸੌਖਾ ਕੰਮ ਵੱਜ ਕੇ ਬਣ ਗਿਆ। ਇਹਦੀ ਬੇਟ ਲੱਭ ਕਿੱਥੇ ਹੈ ਮੋਟਿਆ?
ਹੈਂ, ਕਿਹੜੀ ਬੇਟਾ?
ਬੇਟ ਕਿੱਥੇ ਇਹਦੀ? ਬੇਟ ਫੜ ਇਹਦੀ। ਚੱਲ ਕੋਈ ਨਹੀਂ, ਪੇ ਬੇਸਾਂ ਦਿਨੇ ਕਸਣੀਆਂ, ਹੁਣ ਆਪਾਂ ਤਾਰਾਂ ਪਾਉਣੀਆਂ।
ਤਾਰਾਂ ਪਾ।
ਉਹ ਤਾਰਾਂ ਤੇ ਪਾ ਲੈਨੇ ਆ। ਓਏ ਦੂਜਾ ਫੜੋ।
ਉਹ ਕਿਹੜਾ ਮਾਡਲ ਆ ਦੱਸ ਪਹਿਲੋਂ।
ਹਾਂ ਉਹ ਸ਼ੇਰਿਆ, ਟਾਈਆਂ ਦੇ ਇੱਕ ਜਾਂ ਪਲਾਸ ਲਿਆ ਕੇ ਦੇ ਇੱਕ ਮੇਰਾ ਵੀਰ। ਹਾਂ।
ਅਲਟਰਨੇਟਰ ਬਦਲਦਾ ਇਹਦਾ ਓਏ।